ਇਹ ਮੁੱਦਿਆਂ ਦੇ ਉੱਪਰ ਤੁਸੀਂ ਦੇਖ ਲਿਓ ਪਾਣੀ ਹਵਾ ਵਾਤਾਵਰਨ ਨੂੰ ਬਚਾਉਣ ਦਾ ਮਸਲਾ ਹੈ ਇਹ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤਾ ਵਾਤਾਵਰਨ ਨੂੰ ਬਚਾਉਣ ਦਾ ਮਸਲਾ ਉਹਦੇ ਕਰਕੇ ਜਿਹੜੀਆਂ ਅੱਜ ਆ ਜੇਲ੍ਹਾਂ ਥਾਣੇ ਤੁਹਾਡੇ ਸਾਹਮਣੇ ਕੱਢਦੇ ਆ ਇਸ ਕਰਕੇ ਇਹ ਜਿਹੜੇ ਜਿਹਨਾਂ ਲੋਕਾਂ ਨੂੰ ਇਹ ਮੁੱਦੇ ਚੱਕਣੇ ਚਾਹੀਦੇ ਨੇਗੇ ਉਹ ਮੁੱਦਿਆਂ ਤੋਂ ਫੈਕਟਰੀ ਨੂੰ ਧਰਤੀ ਨੂੰ ਬਚਾਉਣ ਦਾ ਮੁੱਦਾ ਜਾਂ ਨੌਜਵਾਨ ਨੂੰ ਬਚਾਉਣ ਦਾ ਮੁੱਦਾ ਇਹ ਲੀਡਰਾਂ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਦੇ ਮੁੱਦੇ ਨੇਗੇ ਕਿਤੇ ਉਹਨਾਂ ਨੇ ਚੱਕੇ ਨਹੀਂ ਇਹ ਮੁੱਦੇ ਕਿਤੇ ਉਹਨਾਂ ਉੱਪਰ ਲੜਾਈਆਂ ਲੜੀਆਂ ਨੇ ਇਹਨਾਂ ਨੇ ਇਹ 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 ਕਾਰਪੋਰੇਟ ਵੱਡੇਆਂ ਲੋਕਾਂ ਦੇ ਜਿਹੜੇ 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 ਸਾਡੇ ਉੱਪਰ ਸਾਨੂੰ ਕਹਿੰਦੇ ਨੇ ਵੀ ਚੱਕ ਲਿਓ ਭਾਨੇ ਵਰਗਾ ਨੂੰ ਅੰਦਰ ਸਿੱੜ ਦਿਓ ਜੀ ਪਰਚਾ ਪਾ ਦੋ ਇਹ ਕਾਰਪੋਰੇਟ ਘਰਾਣੇ ਦੇ ਪੱਖ ਦੇ ਵਿੱਚ ਭੁਗਤਣ ਵਾਲੇ ਲੋਕ ਨੇ ਇਹ ਜਿਹੜੇ ਆਹ ਜਿੰਨੇ ਪੋਲਿਟਿਕਲ ਲੀਡਰ ਨੇ ਜਿਹੜੇ ਚੁਣੇ ਹੋਏ ਨੇਗੇ ਜਿੰਨੇ ਨੇ ਸਰਕਾਰਾਂ ਨੇਗੇ ਆ ਜਿਹੜੇ ਸੱਤਾ ਦੇ ਵਿੱਚ ਬੈਠੇ ਨੇਗੇ ਪੁਲਿਸ ਨੂੰ ਸੀ ਕੀ ਗੱਲਾ ਸ਼ਿਕਵਾ ਕਿਸ ਤੋਂ ਕੋ ਪੁਲਸ ਨੂੰ ਕੀ ਦੋਸ਼ ਦਈਏ ਕਹਿੰਦਾ ਲੀਡਰ ਨੇ ਕਹਿੰਦਾ ਮੰਤਰੀ ਨੇ ਵੀ ਚੱਕ ਲਿਓ ਭਾਨੇ ਨੂੰ ਸਿੱੜ ਦਿਓ ਅੰਦਰ ਇਹ ਤਾਂ ਸਾਡੀ ਇੱਥੇ ਦਾ ਮੁੰਡੇ ਨੇਗੇ ਠੀਕ ਆ ਨਾ ਗੱਲ ਇਹ ਜਿਹੜੇ ਇਹ ਜਿਹੜੇ ਚੁਣ ਇੰਨਾ ਤੋਂ ਤੁਹਾਨੂੰ ਸੁਚੇਤ ਹੋਣ ਦੀ ਲੋਕ ਲੋੜ ਆ ਜਿਹੜੀ ਅਸੀਂ ਜਗਾ ਰਹੇ ਹਾਂ ਤੁਹਾਨੂੰ ਲੋਕਾਂ ਨੂੰ ਵੀ ਇਹ ਆ ਤੁਹਾਡੇ ਮੁੱਦਿਆਂ ਤੋਂ ਭੱਜ ਰਹੇ ਨੇਗੇ ਭਾਈ ਖੰਢੀ ਬਾਬੇ ਜਿਹੜੇ ਸੱਚ ਨੂੰ ਸੱਚ ਝੂਠ ਨੂੰ ਝੂਠ ਕਹਿ ਨਹੀਂ ਸਕਦੇ ਉਹ ਚੀਜ਼ ਤੋਂ ਭੱਜਦੇ ਨੇਗੇ ਅਸੀਂ ਇਹਨਾਂ ਚੀਜ਼ਾਂ ਤੋਂ ਭੱਜਣ ਵਾਲੇ ਨਹੀਂ ਹੈਗੇ ਪਰ ਕਈ ਵਾਰੀ ਲੋਕਾਂ ਦੇ ਗਿੱਲੇ ਸ਼ਿਕਵਾ ਹੁੰਦਾ ਜਦੋਂ ਲੋਕਾਂ ਦੀ ਲੜਾਈ ਲੜਦੇ ਲੜਦੇ ਜਿਵੇਂ ਕਿ ਕਈ ਵਾਰੀ ਥੱਲੇ ਮੈਂ ਦੇਖਦਾ ਕਈ ਕਮੈਂਟ ਬਦਮਾਨ ਬਹੁਤ ਸਾਰੇ ਲੱਗ ਜਾਂਦੇ ਨੇ ਮਾਰਨੇ ਜਾਂ ਪੁੱਤਲੇ ਭੁੱਪਣ ਲੱਗ ਜਾਂਦੇ ਨੇ ਇਹ ਗੱਲਾਂ ਜਿਵੇਂ ਕਿ ਪਰਸੋਂ ਚੌਥੀ ਹੋਈ ਗੱਲ ਸਮਝਣ ਵਾਲੀ ਗੱਲ ਇਹ ਆ ਕਿ ਅਸੀਂ ਤੁਹਾਡੇ ਮੁੱਦਿਆਂ ਦੀ ਤੁਹਾਡੀਆਂ ਨੀਤੀਆਂ ਦੀ ਲੜਾਈ ਲੜ ਰਹੇ ਹਾਂ ਹੁਣ ਫੇਰ ਮੈਂ ਤੁਹਾਨੂੰ ਕਹਿਣਾ ਚਾਹਣਾ ਜਿਹੜੀਆਂ ਹਾਲ ਜਿਹੜਾ ਅਸੀਂ ਮੁੱਦਾ ਚੱਕਿਆ ਹੋਇਆ ਕੱਲ ਪਰਸ ਨੂੰ ਸਾਡੀ ਫੇਰ ਲੜਾਈ ਸ਼ੁਰੂ ਆ ਅਸੀਂ ਕੱਲ ਨੂੰ ਮਿਲਣਾ ਜਾਂ ਪਰਸ ਨੂੰ ਜਲੰਧਰ ਦੇ ਵਿੱਚ ਜਿਹੜਾ ਏਜੰਟ ਮਾਫੀਆ ਦੇ ਖਿਲਾਫ ਫੇਰ ਅਸੀਂ ਡਟ ਕੇ ਉਹਨਾਂ ਨੂੰ ਅੰਦਰੋਂ ਵੀ ਝਟਾਵਾਂਗੇ ਅਸੀਂ ਉਹਨਾਂ ਦੇ ਪਰਚੀ ਵੀ ਕਰਾਂਗੇ ਸਾਨੂੰ ਰੂਪ ਰੂਪ ਨਾ ਕਰੋਕ ਲੋਗੇ ਕੱਲ ਨੂੰ ਜਾਂ ਪਰਸ ਨੂੰ ਸਾਡਾ ਜਲੰਧਰ ਅਸੀਂ ਫੇਰ ਵੱਡਾ ਪ੍ਰੋਗਰਾਮ ਪ੍ਰੋਟੈਸਟ ਕਰਾਂਗੇ ਇਸ ਕਰਕੇ ਮੈਂ ਹੀ ਲੋਕਾਂ ਨੂੰ ਗੱਲ ਕਹਿਣਾ ਚਾਹਣਾ ਜਿਹੜੀ ਅਸੀਂ ਮੁੱਦਿਆਂ ਦੀ ਲੜਾਈ ਥਾਣਿਆਂ ਦੇ ਵਿੱਚ ਕੱਟਦੇ ਆ ਰਾਤਾਂ ਇਹ ਤੁਹਾਡੇ ਕਰਕੇ ਹੀ ਕੱਟਦੇ ਆ ਤੁਹਾਡੇ ਕਰਕੇ ਹੀ ਕੱਟਦੇ ਆ ਇਹ ਮੁੱਦਿਆਂ ਦੇ ਉੱਪਰ ਤੁਸੀਂ ਦੇਖ ਲਿਓ ਪਾਣੀ ਹਵਾ ਵਾਤਾਵਰਨ ਨੂੰ ਬਚਾਉਣ ਦਾ ਮਸਲਾ ਹੈ ਇਹ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤਾ ਵਾਤਾਵਰਨ ਨੂੰ ਬਚਾਉਣ ਦਾ ਮਸਲਾ ਉਹਦੇ ਕਰਕੇ ਕੱਲ ਦੱਸ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਕੱਲ ਸਵੇਰ ਤੋਂ ਲੈ ਕੇ ਸਾਨੂੰ ਇੱਥੇ ਧਨੋਲੇ ਥਾਣੇ ਦੇ ਵਿੱਚ ਲਿਆ ਕੇ ਰੱਖਿਆ ਗਿਆ ਰੱਖਿਆ ਕਿਉਂ ਗਿਆ ਉਹ ਵੀ ਪਤਾ ਲੱਗ ਗਿਆ ਹੋਣਾ ਕਿਉਂਕਿ ਸਾਡਾ ਨੌਜਵਾਨ ਸਾਥੀ ਜਿਹੜਾ ਮਹੰਗਾ ਸਿੰਘ ਸਿੱਧੂ ਜੋ ਕਿ ਲੋਕਾਂ ਦੀ ਲੜਾਈ ਲੜ ਰਿਹਾ ਲੋਕਾਂ ਦੀ ਲੜਾਈ ਲੜਦੇ ਲੜਦੇ ਉਹਦੇ ਉੱਪਰ 370 ਜਿਹੜਾ ਕਿ ਪਰਚਾ ਹੋਇਆ ਫੈਕਟਰੀ ਦੀ ਇੱਕ ਲੜਾਈ ਲੜ ਰਿਹਾ ਉੱਥੇ ਮੈਨੂੰ ਨਹੀਂ ਜਾਣ ਦਿੱਤਾ ਗਿਆ ਦੇਖੋ ਜਿਹੜੀਆਂ ਸਾਨੂੰ ਥਾਣੇ 'ਚ ਰੱਖਣਾ ਪਰਚੇ ਪਾਉਣੇ ਉਹ ਪਾਉਣਾ ਇਹ ਕੋਈ ਸਾਡੇ ਲਈ ਨਵੀਂ ਗੱਲ ਨਹੀਂ ਹੈਗੀ ਕਿਉਂਕਿ ਸਾਨੂੰ ਸਾਡੇ ਗੁਰੂਆਂ ਤੋਂ ਸਾਡੇ ਆਪਣੇ ਪੁਰਖਿਆਂ ਤੋਂ ਸਿਧਾਰ ਦੇ ਵਿੱਚ ਅਸੀਂ ਲੜਨਾ ਸਿੱਖੇ ਹੋਏ ਆ ਇਹ ਲੋਕਾਂ ਦੀ ਲੜਾਈ ਇਸ ਪ੍ਰਕਾਰ ਹੀ ਜਾਰੀ ਰਹਿਣੀ ਆ ਤੇ ਅਸੀਂ ਜਿਹੜੀਆਂ ਆਪਣੀਆਂ ਮੰਗਾਂ ਨੇ ਜਿਹੜੇ ਸਾਡੇ ਮੁੱਦੇ ਨੇ ਅਸੀਂ ਉਹ ਮਨਵਾ ਕੇ ਹਟਾਂਗੇ ਕਿਉਂਕਿ ਅਸੀਂ ਹੱਕ ਸੱਚ ਲਈ ਲੜਨ ਵਾਲੇ ਬੰਦੇ ਆ ਜਿਹੜੇ ਇਹ ਲੜਾਈਆਂ ਤੋਂ ਪੋਲਿਟੀਕਲ ਲੀਡਰ ਭਜਦੇ ਨੇ ਪਖੰਡੀ ਬਾਬੇ ਜਿਹੜੇ ਸੱਚ ਨੂੰ ਸੱਚ ਝੂਠ ਨੂੰ ਝੂਠ ਕਹਿ ਨਹੀਂ ਸਕਦੇ ਉਹ ਹੀ ਚੀਜ਼ ਤੋਂ ਭਜਦੇ ਨੇਗੇ ਅਸੀਂ ਇਹਨਾਂ ਚੀਜ਼ਾਂ ਨੂੰ ਭੱਜਣ ਵਾਲੇ ਨਹੀਂ ਹੈਗੇ ਪਰ ਕਈ